ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਤਨਾਮ ਡੇਅਰੀ ਫਾਰਮ ਚੈਨਲ ਤੇ। ਅੱਜ ਆਪਾਂ ਦੋਸਤੋ ਸਬਜ਼ੀ ਦੀ ਗੱਲ ਕਰਦੇ ਹਾਂ। ਬਰਸਾਤਾਂ ਦੇ ਮੌਸਮ 'ਚ ਬਹੁਤ ਮੰਦਾ ਹਾਲ ਹੈ। ਆ ਕੱਲ੍ਹ ਕੱਖ ਇੰਨੇ ਇੰਨੇ ਹੋ ਗਏ ਸੀਗੇ। ਆ ਭਿੰਡੀਆਂ ਦੇ ਬੂਟੇ ਆ ਤੇ ਭਿੰਡੀਆਂ ਇਹਦੇ 'ਚ ਇੰਨੀਆਂ ਲੱਗੀਆਂ ਤੇ ਕੱਖਾਂ ਨਾਲ ਹੀ ਰੁਲੀਆਂ ਪਈਆਂ ਸੀ ਤੇ ਕੱਖ ਇਹਦੇ 'ਚੋਂ ਇੰਨੇ ਕੱਢੇ ਆ ਤੇ ਪੁੱਛ ਨਾ। ਫਿਰ ਕੱਲ੍ਹ ਭਿੰਡੀਆਂ ਤੋੜੀਆਂ, ਭਿੰਡੀਆਂ ਤਾਂ ਅਸੀਂ ਸਾਰੀਆਂ ਲਾਹ ਲਈਆਂ। ਵਿੱਚ ਹੀ ਫਲੀਆਂ ਦੇ ਬੂਟੇ ਆ, ਦੇਖੋ ਫਲੀਆਂ ਦਿਖਾਵਾਂ ਤੁਹਾਨੂੰ। ਆਹ ਵੇਖੋ, ਇਹ ਘਾਹ ਕਰਕੇ ਇੰਨਾ ਰੁਲਿਆ ਪਿਆ ਦੋਸਤੋ। ਇੱਧਰ ਵੀ ਫਲੀਆਂ ਦੇ ਬੂਟੇ ਆ। ਆਹ ਵੇਖੋ, ਵਿੱਚ ਜਿਹੜੀ ਕੱਲ੍ਹ ਭਿੰਡੀਆਂ ਸੀਗੀਆਂ ਉਹ ਤਾਂ ਅਸੀਂ ਸਾਰੀਆਂ ਲਾਹ ਲਈਆਂ। ਭਿੰਡੀਆਂ ਦੇ ਬੂਟਿਆਂ 'ਚ ਤਾਂ ਭਿੰਡੀਆਂ ਲਾਹ ਲਈਆਂ। ਇੱਧਰਲੇ ਪਾਸੇ ਬਰਸਾਤਾਂ ਦੇ ਮੌਸਮ ਦਾ ਦੇਖੋ ਹਾਲ। ਸਮਾਰਿਆ ਸੀ ਪਿਛਲੀ ਵਾਰੀ, ਘਾਹ ਕੱਖਾਂ ਦਾ ਕਿੰਨਾ ਹੋਇਆ ਪਿਆ। ਮੱਲੋ ਮੱਲੀ ਆਪ ਹੀ ਘਾਹ ਉੱਗ ਰਿਹਾ ਆ। ਤੁਹਾਨੂੰ ਪਤਾ ਹੀ ਹੈ ਬਰਸਾਤਾਂ ਦੇ ਮੌਸਮ 'ਚ ਆ ਹੀ ਜਾਂਦਾ ਆ। ਆਜੋ ਉੱਧਰਲੀ ਸਬਜ਼ੀ ਦਿਖਾਉਣੇ ਆ ਚੱਲ ਕੇ। ਆਹ ਵੇਖੋ ਵਿਚਾਲੇ ਮਿਰਚਾਂ ਦੇ ਬੂਟੇ। ਆਹ ਮਿਰਚਾਂ ਦੇ ਬੂਟੇ ਦੇਖੋ, ਮਿਰਚਾਂ ਇਹ ਵੀ ਥੋੜ੍ਹੀਆਂ ਜਿਹੀਆਂ ਕੌੜੀਆਂ ਲੱਗਦੀਆਂ ਹੁਣ ਤਾਂ। ਤੇ ਆਹ ਬੈਂਗਣੀ ਦੇ ਆ ਗਏ, ਬੈਂਗਣੀ ਕੱਲ੍ਹ ਇਹ 'ਚੋਂ ਵੀ ਕੱਖ ਕੱਢੇ ਆ ਬੈਂਗਣੀ ਦੇ ਬੂਟੇ। ਤੇ ਇੱਧਰਲੇ ਪਾਸੇ ਆ ਦੇਖ ਲਓ, ਇੱਧਰਲੇ ਪਾਸੇ ਕੱਦੂ, ਕੱਦੂ ਇੱਕ ਵੀ ਨਹੀਂ ਲੱਗਿਆ ਦੋਸਤੋ, ਇੰਨਾ ਮੰਦਾ ਹਾਲ ਹੈ। ਸਾਡੇ ਗੁਆਂਢੀਆਂ ਨੇ ਸਬਜ਼ੀ ਲਾਈ, ਉਹਨਾਂ ਦੇ ਵੀ ਨਹੀਂ ਸੀਗਾ, ਇੱਕ ਵੀ ਕੱਦੂ ਨਹੀਂ ਹੋ ਰਿਹਾ। ਦੁਬਾਰੇ ਸਬਜ਼ੀ ਲਾਉਣੀ ਪਊਗੀ।